ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house. ਮੈਂ ਉਮੀਦ ਕਰਦੀ ਹਾਂ ਵੀ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਦੁਪਹਿਰ ਦਾ ਟਾਈਮ ਸੀਗਾ, ਹੁਣ ਅਸੀਂ ਅੱਜ ਗੋਭੀ ਲਿਆਂਦੀ।
ਗੋਭੀ ਦੇਖ ਲੈ, ਜਾਮਣੀ ਜਾਮਣੀ ਲਿਆਂਦੀ ਹੋਈ।
ਜਾਮਣੀ ਤਾਂ ਵਧੀਆ, ਉਹ ਜੇ ਰੰਗ ਵਾਲੀ ਆ ਗਈ।
ਆ ਗਈ, ਰੰਗ ਵਾਲੀ ਆ ਗਈ।
ਤਾਂ ਜਿਹੜਾ ਬੰਦਾ ਸਮਾਨ ਲੈ ਕੇ ਆਉਂਦਾ ਤਾਂ ਉਹ 'ਚ ਤਾਂ ਨੁਕਸ ਨਿਕਲਦੇ ਹੁੰਦੇ ਨੇ ਸ਼ਹਿਰ 'ਚ, ਜੇ ਲੇਡੀ ਲੈ ਕੇ ਆਵੇ ਉਹ ਹੁੰਦੇ ਨੇ।
ਤਾਂ ਦੇਖ ਕੇ ਲੈ।
ਉਹਨਾਂ 'ਚ ਤਾਂ ਨਿਕਲਦਾ ਹੀ ਨਹੀਂ ਨੁਕਸ।
ਫੇਰ ਸਾਰਿਆਂ ਨੂੰ ਪਤਾ ਹੁੰਦਾ ਨਾ।
ਸਾਰਿਆਂ ਨੂੰ ਪਤਾ ਹੁੰਦਾ।
ਵੀ ਜਨਾਨੀ ਨੂੰ ਸੌਰੀ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿਹੋ ਜਿਹੀ ਲੈਣੀ ਆ।
ਹਾਂ।
ਐਕਸਪੀਰੀਅੰਸ ਹੁੰਦਾ, ਤੁਹਾਨੂੰ ਘੱਟ ਆ।
ਠੀਕ ਆ।
ਹਾਂਜੀ।
ਉਹ ਜੇ ਖਰਾਬ ਵੀ ਨਿਕਲ ਜਾਏ ਫੇਰ ਵੀ ਠੀਕ ਰਹਿੰਦੇ ਨੇ।
ਫਿਰ ਉਹ ਤਾਂ
ਮੈਂ ਤਾਂ ਉਹ ਵੀ ਬਣਾਉਣੀ ਸੀ ਅੱਜ ਸਬਜ਼ੀ ਕੀ, ਦਾਲ ਸਬਜ਼ੀ ਉਹ ਕੁਮਾਰ ਦੀ।
ਫਿਰ ਗੋਭੀ ਆ ਗਈ।
ਆਲੂ ਬਣਾ ਲਾਂਗੇ, ਗੋਭੀ ਬਣਾ ਲਾਂਗੇ।
ਨਾ ਸਭ ਆਪਾਂ 2-3 ਦਿਨ ਹੋ ਗਏ ਸਬਜ਼ੀ ਬਣਾਈ ਨਹੀਂ ਨਾ ਹੈਗੀ, ਆਲੂ ਹੀ ਚੱਲ ਰਹੇ ਨੇ।
ਇਹਨੂੰ ਕੱਟ ਕੇ ਗਰਮ ਪਾਣੀ ਦੇ ਵਿੱਚ ਰੱਖ ਕੇ 2 ਮਿੰਟ, ਸਿਰਫ 1 ਮਿੰਟ, ਉਹਨੂੰ ਫੇਰ ਆਪਾਂ ਬਾਹਰ ਕੱਢਣਾ ਹੈ। ਫਿਰ ਇਹਨੂੰ ਤੜਕਾ ਲਾਉਣਾ ਹੈ, ਫਿਰ ਖਾਣਾ।
ਕੱਲ ਜਿਹਾ ਲਿਆ ਤੀ, ਠੀਕ ਤੀ ਉੱਥੇ। ਇਹ ਬਾਅਦ ਚ ਹੋ ਹੁੰਦੇ ਨੇ ਹਰਾ, ਜਿਵੇਂ ਉਹ ਢਕਿਆ ਹੋਇਆ ਤੀ, ਢਕਿਆ ਹੋਇਆ ਠੀਕ ਹੋ ਗਿਆ। ਕਈ ਵਾਰ ਤਾਂ ਫਰਿੱਜ ਖੋਲ ਦਿੰਦੀ ਨੇ ਸਬਜ਼ੀਆਂ ਇੱਕ ਤਾਂ ਰਾਤ ਰਾਤ ਚ।
ਕੱਦੂ।
ਫਿਰ ਕੱਦੂ ਲੈ ਤੂੰ ਘੀਆ ਲੈ, ਘੀਆ ਆ ਕੇ ਫਰਿੱਜ ਇੱਕ ਤਾਂ ਬੰਦੇ ਦਾ ਖੁੱਲਿਆ ਹੀ ਨਹੀਂ ਤੀ। ਉਹ ਖਿੱਚ ਖੁੱਚ ਕੇ ਖੋਲਿਆ, ਦੇਖਿਆ ਉਹ ਘੀਆ ਵਿੱਚ ਫਸ ਗਿਆ ਬੜਾ ਹੋ ਕੇ।
ਪਿਛਲੀ ਵਾਰ ਤਾਂ ਆਪਾਂ ਸਬਜ਼ੀ ਜਮਾ ਨਹੀਂ ਲੈ ਕੇ ਆਏ ਹੈਗੇ, ਗੋਭੀ ਇੰਨੀ ਗੋਭੀ ਲੱਗ ਗਈ ਸੀ। ਇਸ ਵਾਰ ਵੀ ਲਾਵਾਂਗੇ, ਹਨਾ?
ਐਤਕੀ ਵੀ ਲਾ ਜੀ, ਉਹਦੇ ਟਾਈਮ ਤਾਂ ਆਇਆ ਨਹੀਂ।
ਅੱਛਾ, ਟਾਈਮ ਨਹੀਂ ਹੈਗਾ ਹਜੇ। ਫਿਰ ਆਹ ਗੋਭੀ ਕਿਵੇਂ, ਕਿੱਥੋਂ?
ਉਹ ਮੀਂਹ ਪੈ ਰਹੇ ਨੇ।
ਮੀਂਹ ਪੈ ਰਹੇ ਨੇ, ਕਦੇ ਧੁੱਪ ਬਹੁਤ ਨਿਕਲ ਜਾਂਦੀ ਆ, ਛੋਟੇ ਛੋਟੇ ਪੈਡ ਜਿਹੇ ਸੁੱਕ ਜਾਂਦੇ ਨੇ।
ਫੇਰ ਤਾਂ ਲੈ ਕੇ ਆਈਏ, ਫੇਰ ਤਾਂ ਲਾ ਲਈਏ। ਸਾਗ ਵੀ ਬੀਜਣਾ।
ਸਾਗ ਨਹੀਂ ਹੋਣਾ, ਸਰੋਂ ਬੀਜਣੀ ਹੁੰਦੀ ਆ। ਸਾਗ ਕੌਣ ਬੀਜਦਾ ਹੁੰਦਾ?
ਸਰੋਂ ਬੀਜਣੀ ਆ, ਸਰੋਂ, ਸਰੋਂ।
ਸਾਗ ਕੋਈ ਬੀਜਦਾ ਦੇਖਿਆ?
ਹਾਂਜੀ।
ਸਾਗ ਬੀਜਣਾ ਕਹਿੰਦੇ।
ਉੱਥੇ ਨਾ ਗਗਨੀ ਕੇ ਉੱਥੇ ਗੁਰਦਾਸਪੁਰ ਬਹੁਤ ਸਾਗ, ਰੇਹੜੀਆਂ ਖੜੀਆਂ ਨੇ, ਜਿੰਨਾ ਮਰਜ਼ੀ ਲੈ ਲਓ।
ਉਹ ਫਿਰ ਸਾਗ ਵੀ ਸਪਰੇਅ ਵਾਲਾ ਹੋਊਗਾ।
ਆ ਜਿੱਥੋਂ ਹੁਣ ਆਪਾਂ
ਸਵੇਰੇ ਖੜ ਜਾਂਦੇ ਨੇ 10-11 ਕੁ ਵਜੇ, ਸ਼ਾਮ ਨੂੰ ਖਤਮ ਹੋ ਜਾਂਦਾ, ਉੱਥੇ ਸਾਗ ਮਿਲਦਾ ਨਹੀਂ।
ਹੁਣ ਆਪਾਂ ਸਨੌਰੀ ਅੱਡੇ ਕੰਨੀ ਵਾਪਸ ਆਏ ਹਾਂ, ਉਤੋਂ ਪਰਲੇ ਪਾਸੇ ਬਹੁਤ ਖੜੀਆਂ ਹੁੰਦੀਆਂ। ਤੁਸੀਂ ਕਹਿੰਦੇ ਵੀ ਖਾਣਾ ਨਹੀਂ, ਦਵਾਈਆਂ ਵਾਲਾ ਹੁੰਦਾ।
ਉੱਥੇ ਹੈਗੇ ਆ।
ਬਸ ਹੁਣ ਇੱਕ ਪਾਸੇ ਜਾਂ ਆਪਣਾ ਖਾਓ ਜਾਂ ਦਵਾਈਆਂ ਵਾਲਾ ਖਾਓ।
ਨਾ ਲਿਆਵਾਂਗੇ ਆਪਾਂ। ਨਾ ਕੋਈ ਨਾ, ਲਿਆਵਾਂਗੇ ਫਿਰ ਆਪਣਾ ਬੀਜੋ।
ਸਾਗ ਨਹੀਂ ਨਾ ਬੀਜਿਆ, ਸਰੋਂ ਬੀਜੀ ਜਾਂਦੇ ਨੇ।
ਸਰੋਂ ਕਹਿੰਦੀ ਆ, ਬੀਜੋ।
ਸਰੋਂ ਬੀਜਾਂਗੇ। ਕੁੜੀ ਇੱਥੇ ਦੇਖੀ ਮਾਲਕ ਨਾ ਹੋਣ ਵਿੱਚ ਕਿਤੇ ਔਕਣੇ ਵੱਢੀ ਜਾਵੇ, ਪਰ ਉਹ 'ਚ ਉਹ ਬਹੁਤ ਹੁੰਦਾ।
ਮਾਲਕ ਨਹੀਂ।
ਮਾਲਕ ਦੇ ਵਿੱਚ ਜਾਨ ਬਹੁਤ ਹੁੰਦੀ ਆ ਕਿ ਉਹਨੂੰ ਗੋਭੀ ਵਧੀਆ ਵਧੀਆ ਖਾਧੀ ਹੁੰਦੀ ਆ।
ਆਹ ਮਾਲਕ ਸੁੰਡੇ।
ਬੀਬੀ ਨੂੰ ਹੋ ਗਿਆ ਜ਼ੁਕਾਮ।
ਬੀਬੀ ਸਾਡੀ ਬਿਮਾਰ।
ਮੈਂ ਬੀਬੀ ਨੂੰ ਕਿਹਾ, ਮੈਂ ਕੀ ਹੋ ਗਿਆ?
ਉਹ ਬੀਬੀ ਨੂੰ ਕਾਹਨੂੰ, ਉਹ ਸਰੋਂ ਦੇ ਤੇਲ ਕਰਕੇ, ਸਰੋਂ ਦਾ ਤੇਲ ਬਦਲੋ ਆਪਾਂ, ਦੂਏ ਕਾਹੇ ਦਾ ਤੜਕਾ ਲਾ ਲਿਆ ਕਰੋ।
ਪਤਾ ਨਹੀਂ ਜੀ, ਦੂਏ ਤੜਕਾ।
ਹੋਰ ਕਾਹੇ ਦਾ ਲਾ ਕੇ ਦੇਖ ਲਓ।
ਦੇਸੀ ਘਿਓ ਦਾ ਪੀਪਾ ਚੱਕ।
ਹੈਂ? ਤੇਲ ਥੋੜਾ ਪਾਉਂਦੀ ਹੈ, 2 ਦਿਨ ਨਹੀਂ ਚੱਲਦੀ ਇੱਕ ਪੀਪੀ।
ਹਾਂ।
ਹੋਰ?
ਬਸ, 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 ਇੰਨਾ ਗੱਪ ਵੀ ਨਹੀਂ ਰੋੜੀਦਾ ਜੀ।
ਤੂਫਾਨ।
ਲੋ ਜੀ, ਗੋਭੀ ਆਪਾਂ ਨੇ ਕੱਟ ਲਈ ਹੈ ਤੇ ਹੁਣ ਮੈਂ ਇਹਨੂੰ ਧੋ ਕੇ ਗਰਮ ਪਾਣੀ 'ਚ ਕੱਢਦੀ ਆ। ਵੀ ਇਹ ਵੀ ਜੇ ਸਪਰੇਅ ਸਪਰੂ ਕਰੀ ਹੁੰਦੀ ਆ ਨਾ, ਫਿਰ ਐਵੇਂ ਠੀਕ ਰਹਿੰਦਾ। ਨੂਣ ਪਾਵਾਂ ਨਾ ਗੋ ਚ ਪਾਣੀ 'ਚ? ਨਹੀਂ ਪਾਣਾ, ਬਸ ਠੀਕ ਹੈ ਫਿਰ। ਚਲੋ।
ਨੀਤੂ ਦਵਾਈ ਦਵਾ ਕੇ ਲੈ ਕੇ ਆ ਹੁਣ ਬੀਬੀ ਨੂੰ, ਬੀਬੀ ਸਾਡੀ ਬਿਮਾਰ। ਵਿੱਚ ਮਾਰ। ਬੀਬੀ, ਕੀ ਕਹਿੰਦਾ ਡਾਕਟਰ? ਬਸ।
ਉਹਦਾ ਬਚੂ ਕਿਹੜਾ, ਇੱਥੇ ਕੋਈ ਵੀ ਨਹੀਂ ਬਚਦਾ। ਉਹ ਬਚਣਾ ਕਿਹਨੇ ਆ?
ਕਹਿ ਕਿੰਨੇ ਕੁ ਦਿਨ ਆ? ਕਿੰਨੇ ਕੁ ਦਿਨ ਆ ਬੀਬੀ? ਫਿਰ ਤਾਂ ਆਪਾਂ ਉਹਨੂੰ ਭੈਣ ਨੂੰ ਰੱਖ ਲਈ, ਅੱਜ ਜਾ ਰਹੀ ਹਾਲੇ ਚੜੀ ਫਿਰ ਤਾਂ ਰੋਕ ਲਈਏ।
ਹਾਂ, ਫਿਰ ਤਾਂ ਰੋਕ ਲਈਏ।
ਮੈਂ ਹੁਣ ਕਰ ਦਨੀ ਆ ਫੋਨ, 6 ਵਜੇ ਤੁਰਨਾ ਹਲੇ।
ਉਹਨੂੰ ਤਾਂ ਵਿਚਾਰੀ ਨੂੰ ਜਾਣਾ।
ਕਿੰਨੇ ਕੁ ਦਿਨ ਕਹਿੰਦੇ ਨੇ?
ਉਹ ਕੋਈ ਪਤਾ ਨਹੀਂ।
ਲਾਇਓ ਤਾਂ ਅੱਜ ਸਵੇਰੇ ਫੋਨ ਤੇ ਕਹਿ ਰਹੀ ਸੀ, ਕਹਿੰਦੀ ਮੇਰੇ ਆਉਂਦੇ ਨੇ ਜਿਉਂਦੀ ਰਹੀਂ, ਕਹਿੰਦੀ ਮਰੀ ਨਾ।
ਵੀ ਉਹਨੇ ਫੜਾ ਦਵਾਈ।
ਕੁਛ ਨਹੀਂ।
ਦਵਾਈ ਦੇ ਦੇ ਜੇ ਬਸ ਜੇ।
ਨਾ ਤਾਂ ਬੁਖਾਰ ਆ, ਨਾ ਬੀਪੀ, ਨਾ ਅਪ ਨਾ ਡਾਊਨ, ਸਭ ਕੁਝ ਓਕੇ ਆ।
ਉਹ ਬਹਾਨੇ ਲਾਉਂਦੀ ਆ ਬੀਬੀ।
ਉਹ ਕਹਿੰਦਾ ਮੈਂ ਗੋਲੀ ਦੇ ਦਿੰਦਾ, ਉਹ ਤਾਂ ਭਾਈ ਮੈਂ ਖਾਣੀ ਨਹੀਂ। ਉਹ ਕਹਿੰਦਾ ਠੀਕ ਆ, ਉਹ ਵੀ ਨਹੀਂ ਮੈਂ ਲਵਾਣਾ। ਉਹ ਕਹਿੰਦਾ ਮੈਂ
ਫਿਰ ਕਰਨ ਕੀ ਗਏ ਤੇ?
ਉਹ ਕਹਿੰਦਾ ਮੈਨੂੰ ਦੇਖ ਅੰਕਲ, ਮੈਨੂੰ ਕਹਿੰਦਾ ਮੇਰੇ ਕਨੀ ਦੇਖ ਕੇ ਖਵਾ ਦੀ। ਅੰਕਲ ਗੋਲੀ ਦੇ, ਕਹਿੰਦੀ ਬੀਬੀ ਕਹਿੰਦੀ ਆਹ ਗੋਲੀ ਕਿਹਨੇ ਖਾਣੀ? ਕਹਿੰਦੇ ਕੁੜੀ ਨੇ ਖਾਣੀ ਨੇ, ਅਸਰ ਤੈਨੂੰ ਕਰੂਗਾ। ਉਹ ਮੈਂ ਸਾਈਡ ਤੇ
ਹਾਂ, ਇਹੋ ਜਿਹੀ ਦਵਾਈ ਦੋ ਕਹੇ।
ਮੇਰੇ ਲਾਵੇ ਨਾ ਭਈਏ ਬੈਠੇ ਦੋ ਵਿਚਾਰੇ, ਉਹ ਮੇਰੇ ਕਨੀ ਦੇਖ ਦੇਖ ਕੇ ਜਿਹੜਾ ਵੀ ਬੀਬੀ ਕਹਿ ਕੀ ਰਹੀ ਆ ਵੀ ਮੈਂ ਤਾਂ ਕੁਝ ਖਾਣਾ ਹੀ ਨਹੀਂ, ਫਿਰ ਆਹੀ ਕਰਨਗੀ।
ਉਹ ਫਿਰ ਰਾਤ ਨੂੰ ਸੱਚ ਨਹੀਂ ਹੋਣਾ, ਤੁਸੀਂ ਸਾਰੀ ਰਾਤ ਨੀਂਦ ਨਹੀਂ ਆਈ।
ਤੇ ਜ਼ੁਕਾਮ ਹੀ ਹੁੰਦਾ, ਕਈ ਦਿਨ ਜ਼ੋਰ ਜਿਹਾ ਹੁੰਦਾ।
ਹਾਏ ਰੱਬਾ, ਗੰਦੇ ਕੰਮ।
ਕੀ?
ਕੁਰਕਰਿਆਂ 'ਚ ਸੌਸ ਪਾ ਕੇ ਪੂਰਾ ਸਭ ਸੌਸ ਨਾਲ ਲਬੇੜਿਆ ਪਿਆ।
ਆ ਨਬੂ, ਚਲਾ ਜਾ ਉੱਧਰ, ਨਬੂ ਕੇ ਵੀਡੀਓ।
ਕੀ ਨਬੂ ਕੀ ਹੋ ਗਿਆ?
ਵੀਡੀਓ ਬਣਾ ਲਈ ਇਹਨਾਂ ਦੀ।
ਯਾਰ, ਕੈਮਰਾ ਐਵੇਂ ਜਾਣਾ ਸੀ।
ਆਹ ਤੇ ਵੀਰ ਆ ਰਿਹਾ।
ਯਾਰ, ਸਰਪੰਚਣੀ ਤਾਂ ਖਰਚੇ ਪਿੱਛੇ ਬੋਲੀ ਜਾਂਦੀ ਅੱਜ ਮੈਂ।
ਇੰਨੀਆਂ ਗੋਲੀਆਂ ਦੇ ਦਿੰਦਾ।
ਕੀ ਹੋ ਗਿਆ?
ਪੈਸੇ ਪਿੱਛੇ ਯਾਰ, ਪੈਸੇ ਹੋਣੇ ਚਾਹੀਦੇ ਨੇ, ਮੌਜ ਨੇ ਬੰਦੇ ਨੂੰ।
ਪੈਸੇ ਮੇਰੇ ਤੋਂ ਲੈ ਜਾ।
ਕਮਾਓ।
ਸੋਚਣਾ ਨਹੀਂ ਪੈਂਦਾ।
ਕਮਾਓ।
ਸੋਚਣਾ ਨਹੀਂ ਪੈਂਦਾ ਫਿਰ ਵੀ ਬੰਦੇ ਨੂੰ, ਹਾਂ, ਤੈਨੂੰ ਬਾਹਰ ਵੀ ਲਾਈਏ ਕਿ ਨਾ ਕੁਛ।
ਕਾਹਦੇ ਵਾਸਤੇ?
ਤੇਰੇ ਵਰਗੀਆਂ ਕੁੜੀਆਂ ਉੱਥੇ ਰੇਹੜੀਆਂ ਲਾਉਂਦੀਆਂ ਨੇ। ਮੋਮਸ ਦੀ ਰੇਹੜੀ ਬਹੁਤ ਵਧੀਆ ਚੱਲਦੀ ਆ, ਉਹ ਕੁੜੀ ਆ 10ਵੀਂ ਚ ਪੜ੍ਹਦੀ ਆ, 12ਵੀਂ ਚ।
ਚੱਲ ਜੂ।
ਹੈਂ?
ਦੀਦੀ, ਤੂੰ ਮੋਮੋਸ ਦੀ ਰੇਹੜੀ ਨਾ ਵੀ ਖਾਈ ਜਾਇਆ ਕਰ।
ਹੋਰ ਨਾਲ ਦੀ ਨਾਲ ਕੱਢੀ ਜਾਇਆ ਕਰੀਂ।
ਉਹ ਦੇਖੋ
ਕੱਢਣ ਦੀ ਜ਼ਿੰਮੇਵਾਰੀ ਆ ਕੀ ਲਈ।
ਵੀਰ ਪਟਿਆਲੇ ਘੁੰਮ ਆਇਆ, ਸਾਨੂੰ ਖਿਲਾਈ, ਕੀ ਲੈ ਕੇ ਆਇਆ?
ਇਹ ਕੀ ਲੈ ਗਿਆ?
ਸਰਹੰਦ ਜਾ ਕੇ ਆਏ।
ਕਿੱਥੇ ਜਾਇਆ? ਨਬੂ, ਕੋਈ ਗੱਲ ਸੁਣਾ ਦੇ ਯਾਰ ਇੱਧਰ।
ਇਹ ਵਿਚਾਰੀ ਡਰ ਰਹੀ ਆ ਵੀ ਮੈਂ ਜਾਵਾਂ ਕਿ ਨਾ ਮੇਰੇ ਨਾਲ ਟਿਊਸ਼ਨ।
ਕਿੱਥੇ?
ਕਹਿੰਦੀ ਡਰ ਲੱਗਦਾ ਕਿ ਵੀਰੇ ਕਹਿੰਦੇ ਬੋਲਣ ਨਾ ਲੱਗ ਜੇ, ਮੂੰਹ ਚੱਕ ਕੇ ਆ ਜਾਂਦੀ।
ਕਹਿੰਦੇ ਲੈ ਜਾ, ਵਧੀਆ ਪੜ੍ਹ ਤਾਂ ਆਊਗੀ ਕੁਛ, ਮੇਰੇ ਕੋਲ ਤਾਂ ਪੜ੍ਹਦੀ ਨਹੀਂ ਹੈਗੀ ਇਹ।
ਮੈਂ ਤਾਂ ਕਹਿੰਦੀ ਆ ਚੱਲ।
ਹੋਰ ਜਾਏ ਨਾ।
ਆ ਲੱਡੂ ਭੁੱਜ ਦੀ ਪੈਂਟ ਆ ਪਤਾ, ਸ਼ਰਟ ਵੀ ਆ, ਉਹ ਮੈਂ ਪਾਈ ਨਹੀਂ ਤੇ ਖੁੱਲੀ ਆ।
ਆਮਨ, ਚਾਬੀ ਬਾਹਰੇ ਪਈ ਹੈ, ਤੁਸੀਂ ਫੜਾ ਲਓ। ਆ ਦੂਸਰਾ ਦੀ ਗੋਲੀ ਹੁਣ ਲੈਣੀ ਹੈ, ਹੁਣ ਲੈ ਲਓ।
ਬੰਦ ਕਰਕੇ ਰੱਖ ਦੇ।
ਵੀਰ ਕੀ ਲੈ ਕੇ ਆਇਆ? ਹਾਂ, ਹੈਂ?
ਬਲੌਗ ਬਣਾਉਣ ਤੋਂ ਬਿਨਾਂ ਇਹਨੂੰ ਕੋਈ ਕੰਮ ਹੀ ਨਹੀਂ ਰਿਹਾ।
ਕੀ ਲੈ ਕੇ ਆਇਆ ਵੀਰ? ਅੱਛਾ, ਪਾਰਟੀ ਹੋ ਗਈ ਫਿਰ। ਉਹ ਲਿਆਂਦਾ ਪੰਪ, ਪਾਰਟੀ ਹੋ ਗਈ ਨਾ ਬੁਆ ਆਹ ਪੰਪ ਦੀ। ਨਹੀਂ ਤਾਂ ਸਾਨੂੰ ਦੇ ਦੇ ਇੱਕ ਮਹੀਨਾ ਰੱਖਣ ਨੂੰ ਇਹ ਪੰਪ।
ਲੈ ਜਾ, ਉੱਧਰ ਹੀ ਲੈ ਜਾ।
ਸਾਡਾ ਤਾਂ ਇਹ ਤੋਂ ਵੀ ਵਧੀਆ। ਹਰਵੀਰ ਨੇ ਅੱਜ ਹੁਣੇ ਕੱਢਿਆ, ਅਸੀਂ ਹਰਵੀਰ ਦੇ ਕੇ ਰੱਖ ਕੇ ਵਗ ਗਿਆ ਤੀ। ਫਿਰ ਸਾਨੂੰ ਬਾਅਦ ਚ ਦੱਸਦਾ ਤੀ, ਕਹਿੰਦਾ ਮੰਮੀ ਉੱਥੇ ਨਾ ਉਹ ਪਿਆ, ਕਹਿੰਦਾ ਉਹ ਕੱਢ ਲਿਓ। ਤਾਂ ਹੁਣ ਕੱਢ ਲਿਆ ਗੱਡੀ ਦੇ ਨਾਲ ਨਾਲ।
ਇਹ ਕੁੜੀਏ, ਜਾਣਾ ਟਿਊਸ਼ਨ?
ਕੁੜੀ ਧਾਰ ਚੋ ਰੀ ਆ ਕਿ ਚੋ ਲਈ? ਆਹ ਧਾਰ ਆ। ਅੱਛਾ, ਪਾਣੀ ਫਸ ਗਏ ਬਾਈ, ਫਸ। ਆ ਪਾਣੀ ਪਾ ਪਾ ਕੇ ਦਿੰਦੇ ਨੇ ਇੰਨਾ, ਦੇਖੋ ਬੱਲੇ ਬੱਲੇ। ਆ ਆਪਾਂ ਵੀ ਕਹਿ ਰਹੇ ਵੀ ਦੁੱਧ ਕਾਹਤੋਂ ਨਹੀਂ ਵਧੀਆ ਹੈਗਾ, ਹਨੀ? ਆ ਦੇਖ ਪਾਣੀ।
ਉਹ ਦੇਖ ਲਓ ਜੱਗ ਦੁੱਧ।
ਆ ਦੁੱਧ ਦੀ ਜਗ੍ਹਾ ਪਾਣੀ ਆ।
ਅਸੀਂ ਤਾਂ ਕੰਮ ਨਹੀਂ ਅਸੀਂ ਕਰਦੇ।
ਦਰਸ਼ਨ ਦੇਖਾਂ ਕਿੱਥੇ ਸੱਟ ਲੱਗਿਆ। ਇੱਕ ਤਾਂ ਆਹ ਹੈ।
ਹੁਣ ਤਾਂ ਠੀਕ ਹੋ ਗਈਆਂ ਇਹ।
ਹੁਣ ਤਾਂ ਬਹੁਤ ਫਰਕ।
ਖਾਜ ਹੁੰਦੀ ਹੈ ਇਹਨਾਂ ਤੇ ਬਹੁਤ ਜ਼ਿਆਦਾ।
ਇਹਦੇ ਤੇ ਹੁੰਦੀ ਹੈ ਕਿ ਜੀਭ ਤੇ?
ਸਭ ਤੇ, ਜੀਭ ਤੇ ਵੀ ਖਾਸੀ।
ਹੱਥ ਤੇ ਵੀ ਹੁੰਦੀ ਸੀ ਪਹਿਲਾਂ, ਫਿਰ ਹਟ ਗਈ ਸੀ ਉੱਥੇ ਜਾ ਕੇ।
ਜਠਾਣੀ ਸੂਟ ਲੈ ਕੇ ਆਈ ਹੈ।
ਗਈ ਤੀ?
ਹਾਂ, ਜਾੜ ਦੁਖਦੀ ਸੀ।
ਅੱਛਾ, ਉਹ ਤਾਂ ਹੀ ਮੈਨੂੰ ਬੁਲਾ ਰਹੀ ਆ।
ਇੱਕ ਤਾਂ ਕਹਿੰਦੀ ਸੀ ਵਧੀਆ ਨਹੀਂ ਕਿ ਨਹੀਂ ਵਧੀਆ, ਮਾਮੀ ਮੈਂ ਬਤਾ ਕੇ ਉਹ ਕਹਿੰਦੀ ਸੀ।
ਵਧੀਆ ਇਹ ਜਾਰਜੱਟ ਦਾ, ਵਧੀਆ।
ਫਿਰ ਹੁਣ ਟਿਪ ਲੈ ਕੇ ਆਈ ਆ, ਉਹਦਾ ਨਾਮ ਤਾਂ ਉਹ ਜਨ 500।
ਕਿੱਥੇ ਜਾ ਰਹੀ ਆ?
ਦੀਦੀ ਨਾਲ ਟਿਊਸ਼ਨ।
ਬੈਗ। ਬਾਏ।
ਮੈਂ ਉੱਥੇ ਕੁਛ ਵੀ ਨਹੀਂ ਸੀ ਆਪਣੇ।
ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ।
8:30 ਲਾ ਲਾ ਹੋਏ ਦੀ।
ਬਾਕੀ ਮੈਂ ਤੁਹਾਨੂੰ ਆ ਕੇ ਦੱਸਦੀ ਹਾਂ।
ਟਿਊਸ਼ਨ ਕਿੱਥੇ ਚੱਲੀ ਆ?
ਕਾਣੀ।
ਕਾਣੀ।
ਨਬੂ ਵਧੀਆ ਪੜ੍ਹਦੀ ਆ ਉੱਥੇ?
ਜਮਾ।
ਤੇਰਾ ਬੈਗ, ਇਹਦਾ ਬੈਗ?
ਇਹਦਾ ਬੈਗ ਹੀ ਨਹੀਂ ਹੈ, ਬਸ ਵਿੱਚੇ ਬੁੱਕਾਂ ਬਾਕਾਂ ਪਾ ਲੈਂਦੀ ਹੈ।
ਕੈ ਵਜੇ ਆਏਂਗੀ?
ਹੁਣ ਤਾਂ ਫਿਰ 8 ਵਜੇ ਛੁੱਟੀ ਕਰ ਦਾਂਗੇ ਆਂਟੀ, 7 ਆ ਜਾਵਾਂਗੇ, 7 ਕੁ ਵਜੇ।
ਸਾਜਰੇ ਆ ਜਾ ਕਰ, ਹਨੇਰਾ ਨਾ ਕਰਿਆ ਕਰ।
7 ਕੁ ਵਜੇ ਆ ਜਾਵਾਂਗੇ, ਕੋਈ ਕਹਿ ਵੀ ਮੈਂ 7 ਕੁ ਵਜੇ ਆ ਜਾਵਾਂਗੇ।
ਹੈਂ?
7 ਕੁ ਵਜੇ ਆ ਜਾਵਾਂਗੇ।
ਚੱਲ ਸਕੂਟਰੀ ਤੇ ਪਾਲਸ ਪੁਲਸ ਕਰ ਲਿਆ ਕਰ।
6:50 ਤੇ ਆ ਜਾਂਗੇ ਬੀਬੀ। ਬੀਬੀ,
ਇਹ ਸ਼ਾਮ।
ਪਾਲਸ ਮੈਂ ਕਰਨੀ ਆਂਟੀ, ਕੱਲ ਹੀ ਛੁੱਟੀ ਆ।
6:50 ਤੇ। 6:50 ਤੇ।
ਕੱਲ ਹੀ ਛੁੱਟੀ ਆ ਮੈਂ।
ਕੱਲ ਵੀ ਦੇ ਬਾਏ ਬਾਏ।
ਗਰਮ ਪਾਣੀ ਇਹ ਹੁਣ?
ਹਾਂਜੀ ਹਾਂ, ਮੈਂ ਗਰਮ ਪਾਣੀ ਕਰ ਲਿਆ ਸੀਗਾ, ਬਸ ਫਿਰ ਇਹ ਪਾ ਲਈ।
ਇਹਨੂੰ ਬੰਦ ਕਰ ਦੇ।
ਬੰਦ ਕਰਦਾ?
ਹੂੰ। ਥੋੜਾ ਚਿਰ ਇਹਨੂੰ ਬਸ ਇੱਥੇ ਰੱਖ ਕੇ ਉਹਦੇ ਵਿੱਚ ਪਾ ਦਿੰਦੇ ਆ।
ਬੰਦ। ਠੀਕ ਹੈ ਜੀ। ਆ ਤਾਂ ਮੈਂ
ਹੁਣ ਤਾਂ ਸਿਆਲਾਂ 'ਚ ਬਣਾਈ ਵੀ ਆ ਗੋਭੀ, ਅੱਜ ਪਹਿਲੀ ਵਾਰ ਬਣਾ ਰਹੇ।
ਅਸੀਂ ਪਹਿਲੀ ਵਾਰ ਬਣਾਈ ਹੈ ਗੋਭੀ।
ਅਸੀਂ ਤਾਂ ਕਦੇ ਬਣਾਈ ਨਹੀਂ ਗਰਮੀਆਂ 'ਚ। ਨਾ ਵਧੀਆ ਲੱਗੇ ਐਵੇਂ।
ਗੁਰਵਿੰਦਰ ਵੀਰ ਜੀ, ਮੌਸਮ ਚੈੱਕ ਕਰੋ ਕਿੰਨਾ ਵਧੀਆ ਠੰਡਾ ਠੰਡਾ ਮੌਸਮ ਹੋਇਆ ਪਿਆ। 5:30 ਹੋ ਗਏ ਤੇ ਇੱਧਰ ਮੰਮਾ ਬਣਾ ਰਹੇ ਨੇ ਸਬਜ਼ੀ ਗੋਭੀ ਦੀ ਚੁੱਲ੍ਹੇ ਤੇ। ਗੋਭੀ ਤੇ ਚੁੱਲ੍ਹੇ ਤੇ ਹੀ ਵਧੀਆ ਬਣਦੀ ਆ, ਅੰਦਰ ਤਾਂ ਘੋਟੂਆ ਜਿਹਾ ਹੀ ਹੋ ਜਾਂਦਾ ਕਿਉਂਕਿ ਫਿਰ ਉਹ ਕੁੱਕਰ 'ਚ ਬਣਾਉਣੀ ਪੈਂਦੀ ਆ। ਫਿਰ ਦੂਜੇ ਲੋਟ ਵੀ ਬਣਾ ਲਓ, ਫਿਰ ਵੀ ਉੱਥੇ ਰਿੱਝਦੀ ਨਹੀਂ ਵਧੀਆ। ਇੱਥੇ ਅੱਗ ਹੇਠਾਂ ਵੀ ਸੇਕ ਹੇਠਾਂ ਵਧੀਆ ਬਣ ਜਾਂਦੀ ਆ।
ਹੁਣ ਤਾਂ ਗਰਮੀ ਘੱਟ ਗਈ।
ਹਾਂਜੀ, ਅਸਾ ਮੌਸਮ ਵੀ ਵਧੀਆ, ਬੱਦਲਵਾਈ ਜੀ ਹੋਈ ਹੋਈ ਹੈ ਦੇਖੋ। ਤਾਂ ਕਰਕੇ ਉਹ ਭਾਈ ਜਿਹੜੇ ਭਾਈ ਨੂੰ ਆਪਣੇ ਮੈਂਸ ਵਾਲੇ ਨੂੰ ਫੋਨ ਕੀਤਾ ਸੀਗਾ, ਕੌਣ ਤੀ ਉਹ ਜਿਹਨੇ ਸਿੰਗ ਕੱਟਣਾ ਆਪਣੀ ਮੈਂਸ ਦਾ?
ਹੂੰ।
ਉਹ ਕਿਹੜੇ ਪਿੰਡ ਦਾ ਸੀਗਾ? ਜਨੌਦੇ ਦਾ?
ਜਨਾਬ।
ਹਾਂ, ਕਹਿੰਦੇ ਜਨੌਦੇ ਸਵੇਰੇ ਇੰਨਾ ਜ਼ਿਆਦਾ ਮੀਂਹ ਪਿਆ। ਜਨੌਦਾ ਆਪਣੇ ਘਰ ਤੋਂ ਕਿੰਨਾ ਕੁ ਦੂਰ ਆ ਜੀ?
ਉੱਧਰ ਆ ਸਰਦਾ ਪਰ ਜਾ ਕੇ ਜਨੌਤਾ।
ਅੱਛਾ, ਉਧਰ ਕਹਿੰਦੇ ਕਾਫੀ ਮੀਂਹ ਪੈ ਗਿਆ ਸਵੇਰੇ, ਇੰਨਾ ਜ਼ਿਆਦਾ ਪੈ ਗਿਆ, ਵੱਟਾਂ ਦੇ ਉੱਪਰ ਜੀ ਪਾਣੀ ਜਾ ਰਿਹਾ ਤਾਂ ਇੰਨਾ ਮੀਂਹ ਸੀਗਾ। ਆਪ ਸਾਡੇ ਉਰੇ ਤਾਂ ਸਵੇਰੇ ਪਿਆ ਹੀ ਨਹੀਂ, ਉਰੇ ਪਿਆ ਹੀ ਨਹੀਂ, ਮਾੜਾ ਜਿਹਾ ਛਿੜਕਾ ਜਮੀ ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਬਸ।
ਪੂਰੇ ਜਮੇ ਨਹੀਂ ਤੇ ਹੁਣ ਤਾਂ ਭੂਰ ਜੀ ਤੀ।
ਐਂ ਹੀ ਹੋ ਜਾਂਦੇ ਆ ਪਾਥੀਆਂ ਵਾਲੀ ਅੱਗ। ਇੱਕ ਮੀਂਹ ਜਿਹਾ ਪੈ ਕੇ ਹਟਿਆ ਨਾ, ਸਲਾਬ ਹੋਇਆ ਫੜੀਆਂ ਹੋਏ ਨੇ ਪਾਥੀਆਂ ਨੂੰ, ਹਨਾ।
ਸੁਭਾਅ ਤਾਂ ਹੈਗੀ ਅੱਜ ਕੱਲ੍ਹ।
ਉਧਰ ਭਾਬੀ ਵੀ ਕੋਈ ਦਾਲ ਸਬਜ਼ੀ ਬਣਾ ਰਹੇ ਨੇ, ਦੇਖ ਕੇ ਆਉਂਦੇ ਹਾਂ ਕੀ ਬਣਾ ਰਹੀ ਹੈ ਭਾਬੀ। ਮੈਂ ਵੀ ਬਸ ਆਟਾ ਗੁੰਨਦੀ ਹਾਂ ਉਰੀ ਬਹਿ ਕੇ।
ਉਹਨੇ ਕੋਫਤੇ ਬਣਾ ਲਏ।
ਅੱਛਾ।
ਹੂੰ, ਠੀਕ ਆ।
ਅੱਜ ਅਸੀਂ ਸਵੇਰੇ ਕੱਦੂ ਵਾਲੀ ਰੋਟੀਆਂ ਲਾਈਆਂ ਤੀਗੀਆਂ। ਮੈਂ ਵੀਡੀਓ ਬਣਾਉਣੀ ਭੁੱਲ ਗਈ ਤੀ। ਕੱਲ ਕੋਫਤੇ ਬਣਾਏ ਤੀ, ਅੱਜ ਉਹ ਬਣਾ ਲੀਆਂ, ਰੋਟੀਆਂ ਬਣਾ ਲੀਆਂ, ਕੱਦੂ ਹੀ ਕੱਦੂ ਚੱਲਦਾ। ਇਹ 'ਚ ਪਾਣੀ ਲੈ ਕੇ ਆਨੀ ਆ ਭਰ ਕੇ ਉਧਰੋਂ, ਆਟਾ ਗੁੰਨੂੰਗੀ ਨਾ ਫਿਰ ਮੈਂ। ਚਲੋ ਜੀ ਤੁਸੀਂ, ਨਹੀਂ ਨਹੀਂ, ਡੱਬੂ ਚੋਂ। ਬੀਬੀ ਸਾਡੀ ਬਿਮਾਰ ਆ। ਬੀਬੀ ਕੀ ਹੋ ਗਿਆ?
ਨਾਲੇ ਤਾਂ ਉੱਥੇ ਦਵਾਈ ਲੈ ਕੇ ਆਏ ਆ।
ਹਾਂ, ਖੰਘ ਜ਼ੁਕਾਮ।
ਖੰਘ ਬਹੁਤ ਹੋਈ ਹੋਈ ਹੈ ਬੀਬੀ ਨੂੰ ਵਿਚਾਰੀ ਨੂੰ।
ਖੰਘ ਜ਼ੁਕਾਮ।
ਖੰਘ ਤਾਂ ਖਾਸੀ ਹੋ ਗਈ ਬੀਬੀ ਨੂੰ ਇਸ ਵਾਰ ਸੱਚੀ। ਆ ਛੋਟਾ ਜਿਹਾ ਆਲਣਾ ਚਿੜੀ ਦਾ। ਆਪਾਂ ਇੱਧਰ ਭਾਬੀ ਨੂੰ ਦੇਖਦੇ ਹਾਂ, ਭਾਬੀ ਕੀ ਕਰਦੀ ਆ। ਕੀ ਕਰ ਰਹੇ ਹੋ ਜੀ?
ਕੋਫਤੇ।
ਤੇਲ ਪੂਰਾ ਰੜਿਆ ਪਿਆ ਹੈ।
ਹਾਂ।
ਦਾਲ ਸਬਜ਼ੀ 'ਚ।
ਸਬਜ਼ੀ ਵਾਸਤੇ।
ਚਲੋ ਵਧੀਆ।
ਇੱਕ ਹੁਣ ਬਣਾ ਲੂੰਗੀ, ਥੋੜੇ ਜਿਹੇ ਰੱਖ ਦੂੰਗੀ ਫਿਰ ਅਮਨਜੋਤ
ਹਾਂ।
ਸਕੂਲ ਨੂੰ।
ਅੱਛਾ ਅੱਛਾ, ਸਕੂਲ ਨੂੰ ਖਾ ਲੈਂਦੀ ਆ ਉਹ ਹਨਾ।
ਉਹ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਆ, ਨਵੂ ਨੀ ਖਾਂਦੇ।
ਚੱਲ ਵਧੀਆ। ਅੱਛਾ, ਚੱਲ ਵਧੀਆ ਹੈ। ਅਸੀਂ ਕੱਲ ਕੱਦੂ ਬਣਾਏ ਆ, ਕੱਲ ਬਣਾਏ ਤੀ ਕੋਫਤੇ, ਅੱਜ ਬਣਾਈਆਂ ਰੋਟੀਆਂ।
ਵਧੀਆ
ਕੱਦੂ ਹੀ ਕੱਦੂ ਚੱਲਦਾ। ਹੋਰ ਕੱਦੂ ਵਾਲੀਆਂ ਵਧੀਆ ਬਣੀਆਂ। ਪਰ
ਜੇ ਸਬਜ਼ੀ ਤੋਂ ਮਨ ਉਤਰ ਜੇ ਐਵੇਂ ਵਧੀਆ ਠੀਕ ਆ, ਰਾਇਤਾ ਬਣਾ ਲਾ, ਉਹ ਵਧੀਆ ਲੱਗਦਾ।
ਹੂੰ। ਹਾਂ, ਰਾਇਤਾ ਬਣਾਇਆ ਸੀਗਾ ਪਰਸੋਂ, ਰਾਇਤਾ ਬਣਾਇਆ ਸੀ। 3 ਦਿਨ ਹੋ ਗਏ ਸਵੇਰ ਦੇ ਟਾਈਮ ਲਗਾਤਾਰ ਕੱਦੂ ਚੱਲ ਰਿਹਾ।
ਉਹ ਬਣਾ ਲੋ।
ਕਿਆ? ਕੱਦੂ ਦਾ ਹਲਵਾ, ਹਾਂਜੀ।
ਕੱਦੂ ਦਾ ਹਲਵਾ।
ਸਾਡੇ ਹੁਣ ਬੇਲ ਸੁੱਕ ਗਈ ਹੁਣ।
ਕੱਦੂ ਦੇ ਆਪਸ਼ਨ ਤਾਂ ਵਧੀਆ ਨੇ, ਚੀਜ਼ਾਂ ਬਣਦੀਆਂ।
ਬਹੁਤ ਨੇ। ਨਾਲੇ ਇਹ ਚੀਜ਼ਾਂ ਨਾ ਜਵਾਕ ਵੀ ਖਾ ਲੈਂਦੇ ਨੇ ਖੁਸ਼ ਹੋ ਕੇ। ਜਿਵੇਂ ਆ ਅਮਨ ਖਾ ਲੈਂਦੀ ਹੈ, ਉਹ ਹਲਵਾ ਤਾਂ ਸਾਰੀ ਖਾ, ਪਤਾ ਵੀ ਨੀ ਚੱਲਦਾ ਉਹਦਾ ਵੀ ਕੱਦੂ ਦਾ ਉਹ।
ਮੈਂ ਕਹਿੰਦੀ ਆ ਸੇਬ ਵਾਲਾ ਛੱਡਿਆ ਹੀ ਨਹੀਂ ਉਹਨਾਂ ਨੇ, ਇੰਨਾ ਖਤਮ ਕਰਤਾ।
ਹੈਂ, ਵਧੀਆ, ਚੱਲ ਭਾਬੀ ਬੱਚੇ ਖਾ ਲੈਂਦੇ ਨੇ ਹਨਾ।
ਉਹ ਨੀ ਦੇਖ ਲਾ ਕੁਛ ਵੀ, ਉਹ ਪੰਜੀਰੀ ਪੰਜੂਰੀ।
ਹੂੰ।
ਆ ਅਮਨ ਤਾਂ ਨਵੂ ਦਾ ਵੀ ਅਮਨ ਦਾ ਵੀ ਇਹ ਕੰਮ ਆ ਹੁਣ, ਜਿਵੇਂ ਆਹ ਬਣਾਵਾਂਗੇ ਆਪਾਂ ਹਨਾ ਦੀਵਾਲੀ ਦਵੂਲੀ ਨੂੰ, ਬਰਫੀ ਬੁਰਫੀ ਨਰਮ ਨਰਮ ਤਾਜ਼ੀ ਤਾਜ਼ੀ ਖਾਣੀ ਆ।
ਹੂੰ। ਕਿਆ? ਹਾਂਜੀ, ਹਾਂ ਹਾਂ ਹਾਂ।
ਜਿਉਂ ਜਿਉਂ ਉਹ ਟਾਈਮ ਲੰਘੀ ਜਾਊਗਾ ਨਾ, ਬਸ ਦੋ ਕੁ ਦਿਨ ਖਾਣੀ ਆ, ਉਹ ਤੋਂ ਬਾਅਦ ਉਹ ਹਾਰਟ ਜੀ ਨੀ ਹੋ ਜਾਂਦੀ।
ਜੋ ਕੈੜੀ ਹੂੰ। ਹਾਂਜੀ ਹਾਂ।
ਬਸ ਫੇਰ ਨੀ ਖਾਂਦੇ ਉਹ।
ਫਿਰ ਛੱਡ ਦਿੰਦੇ ਨੇ। ਅੱਜ ਨਾਲ ਗਈ ਹੈ ਟਿਊਸ਼ਨ।
ਟਿਊਸ਼ਨ ਗਈ ਆ।
ਕਹਿ ਰਹੀ ਸੀਗੀ, ਕਹਿੰਦੀ।
ਕੱਲ ਨੂੰ ਰਿਵੀਜ਼ਨ ਆ ਉਹਦੀ ਇੰਗਲਿਸ਼ ਦੀ। ਕਹਿੰਦੀ ਮੈਂ ਜਾਂਦੀ ਆ ਮਾਂਦਾ।
ਹੂੰ, ਦੱਸ ਰਹੀ ਤੀ ਮੈਨੂੰ। ਵਧੀਆ।
ਉੱਥੇ ਬੱਚਿਆਂ 'ਚ ਉਹਦਾ ਮਨ ਲੱਗਦਾ।
ਮਨ ਲੱਗ ਜਾਂਦਾ, ਸਹੀ ਗੱਲ ਹੈ ਭਾਬੀ।
ਉਰੇ ਕੱਲੀ ਬੋਰਿੰਗ ਹੁੰਦੀ ਆ ਉਹ।
ਹੂੰ, ਨਾ ਮੈਂ ਇਹੀ ਕਿਹਾ ਸੀ, ਮੈਂ ਕਿਹਾ ਚੱਲ ਚਲੀ ਜਾਈ, ਕਿਉਂਕਿ ਮੈਨੂੰ ਪਤਾ ਸੀ ਵੀ ਯਾਰ ਹੁਣ ਸਕੂਲ 'ਚ ਵੀ ਭਾਬੀ ਸਾਰਾ ਦਿਨ ਰਿਵੀਜ਼ਨ ਹੁੰਦੀ ਹੈ ਬੱਚੇ ਦੀ।
ਹਾਂ।
ਚੱਲ ਹੁਣ ਤਾਂ ਸਕੂਲ 'ਚ ਐਂ ਦਾ ਨੰਬਰ ਤਾਂ ਵਧੀਆ ਲੈ ਲਏਗੀ, ਐ ਕੋਈ ਏਡੀ ਕੋਈ ਗੱਲ ਨੀ। ਬਸ ਜੇ ਮਾੜੀ ਜਿਹੀ ਮਿਹਨਤ ਹੋਰ ਕਰ ਲਏ, ਫਿਰ ਫਸਟ ਪੋਜੀਸ਼ਨ ਆ ਜਾਵੇ ਇਹਦੀ।
ਵੀ ਹਾਂ।
ਉਹ ਕਰਦੀ ਨੀ ਇਹ, ਇਹਨੂੰ ਹੁੰਦਾ ਵੀ ਰਾਤ ਆਂਦਾ ਤਾਂ ਹੈਗਾ ਹੀ ਆ, ਉਹ ਸਿਲੀ ਮਿਸਟੇਕ ਕਰ ਦਿੰਦੀ ਆ।
ਉਹ ਕਰ
ਚੱਲ।
ਕੀੜੇ ਹੀ ਮਾਰ ਜਾਂਦੇ ਨੇ ਉਹ।
ਹੂੰ। ਚਲੋ ਮੈਂ ਵੀ ਪਾਣੀ ਭਰ ਕੇ ਲੈ ਕੇ ਆਏ ਭਾਬੀ, ਧਿਆਨ ਨਾਲ।
ਹੋ ਗਿਆ ਕੰਮ ਮੰਮੀ? ਨਿਬੜ ਗਿਆ? ਨਿਬੜ ਗਿਆ ਕੰਮ ਮੈਂ ਕਿਹਾ?
ਹਾਂ।
ਕਿ ਹਜੇ ਸ਼ੁਰੂ ਹੋਇਆ?
ਅਜੇ ਨਹੀਂ ਨਿਬੜਦਾ, ਅੰਦਰ ਪਾਉਣੇ ਵੀ ਨੇ।
ਸਹੀ ਗੱਲ ਹੈ ਜੀ। ਹੁਣ ਖੜੀਆਂ ਨੇ ਮੈਸਾਂ। ਚਲੋ, ਆ ਕੁਮਾਰ ਕਿੰਨਾ ਸੋਹਣਾ ਹੋਇਆ ਪਿਆ। ਚਲੋ ਜੀ, ਆ ਮੇਰਾ ਪਈਆ ਝੋਲੇ 'ਚ ਮੈਂ ਪਾਨੀ ਆ ਪਾਣੀ। ਲੋ, ਪਾਣੀ ਤਾਂ ਆਪਾਂ ਲੈ ਗਏ, ਬਾਕੀ ਜਦ ਮੰਮਾ ਜਾਣਗੇ ਨਾ, ਫਿਰ ਮੈਂ ਢੋਲ ਚੱਕ ਕੇ ਲੈ ਜਾਊਂਗੀ, ਕਿਉਂਕਿ ਫਿਰ ਅੰਦਰ ਵੀ ਪਾਣੀ ਦੀ ਲੋੜ ਰਹਿੰਦੀ ਆ, ਹਨਾ, ਤਾਂ ਕਰਕੇ। ਬਣਾ ਲਈ ਸਬਜ਼ੀ? ਮੈਂ ਤਾਂ ਭਾਬੀ ਕੋਲ ਜਾ ਕੇ ਆਈ ਸੀਗੀ।
ਆਲੂ ਘੱਟ ਪਾ ਲਏ।
ਹੈਂ?
ਆਲੂ।
ਘੱਟ ਨਹੀਂ, ਮੈਂ ਬੜੀ ਪਾਈ ਤੀ ਦੋ।
ਮੈਨੂੰ ਲੱਗਦਾ ਨੂਨ ਮਿਰਚ ਵੀ ਜ਼ਿਆਦਾ ਹੀ ਹੋ ਗਿਆ।
ਚੱਲ ਵਧੀਆ, ਨੂਣ ਮਿਰਚ ਸੋਹਣਾ ਲੱਗ।
ਆਹ ਮੰਜਾ ਨਹੀਂ ਠੀਕ ਨਹੀਂ ਮੰਜਾ।
ਹਾਂ, ਸਮਾਰ ਕੇ ਮਾਂਜਣ ਵਾਲੇ, ਮੈਂ ਵੀ ਦੇਖਿਆ ਸੀਗਾ ਦੁਪਹਿਰੇ, ਮੈਂ ਕਿਹਾ ਮਾਂਜਣ ਵਾਲਾ ਵਧੀਆ
ਇਹ ਠੀਕ ਦਾ ਪਤਾ ਨਹੀਂ ਕਿਆ ਪਾਣੀ ਇੰਨਾ।
ਹਨਾ। ਦੇਖ।
ਉਹ ਚਾਹ ਉਸੇ ਚ ਬਣਾਈ ਜਾਂਦੇ।
ਅੱਛਾ, ਉਹਦੇ ਕਰਕੇ। ਲੋ ਜੀ, ਸਬਜ਼ੀ ਬਣ ਕੇ ਹੋ ਗਈ ਰੈਡੀ। ਤੇ ਇੱਧਰ ਮੈਂ ਲਿਆਂਦਾ ਸੀ ਭਾਂਡਾ, ਇਹ ਚ ਪਾ ਲੈਣੀ ਆ। ਗੋਭੀ ਦੇਖੋ ਕਿ ਕੱਲਾ ਕੱਲਾ ਫੁੱਲ ਜਿਹਾ ਦਿਖਦਾ ਹਨਾ। ਇਹ ਅੰਦਰ ਕਿੱਥੇ ਬਣਦੀ ਹੈ ਇਹ ਜੀ? ਅੰਦਰ ਤਾਂ ਘੋਟੂਆ ਹੋ ਜਾਂਦਾ, ਸਾਰਾ ਕੁਝ ਮਿਕਸ ਹੋ ਜਾਂਦਾ।
ਐਂ ਤੇ ਬਣਾਵਾਂਗੇ। ਘੋਟੂਆ ਬਣਦਾ ਜੇ ਇਹਦੇ ਤੇ ਇਹੀ ਉੱਥੇ ਧਰ ਲੈਂਦੇ ਤੇ ਨਹੀਂ, ਉਹ ਉੱਥੇ ਥੋੜਾ ਜਿਹਾ ਹੋਰ ਟੇਸਟ ਜਿਹਾ ਹੁੰਦਾ ਉਹਦਾ ਗੈਸ ਦੇ ਉੱਪਰ ਤੋਂ।
ਠੀਕ ਹੈ।
ਇੱਥੇ ਚੁੱਲ੍ਹੇ ਦਾ ਅਲੱਗ ਆ। ਆਲੂ ਥੋੜੇ ਦਿੱਤੇ।
ਹਾਂਜੀ, ਕਿਵੇਂ ਦੀ ਲੱਗੀ ਸਬਜ਼ੀ? ਵਧੀਆ।
ਘੈਂਟ।
ਘੈਂਟ ਬਣੀ ਹੈ ਹਨਾ, ਮੈਨੂੰ ਵੀ ਬਹੁਤ ਸਵਾਦ ਲੱਗੀ। ਪਹਿਲੀ ਵਾਰ ਗੋਭੀ ਬਣੀ।
ਉਹ ਪਹਿਲਾਂ ਵਾਲ ਕੇ।
ਹਾਂ, ਉਬਾਲ ਵੀ। ਤੁਹਾਨੂੰ ਕਿਵੇਂ ਦੀ ਲੱਗੀ ਸਬਜ਼ੀ?
ਵਧੀਆ ਲੱਗੀ।
ਵਧੀਆ ਲੱਗੀ, ਪਹਿਲੀ ਵਾਰ ਗੋਭੀ ਖਾਧੀ।
ਹੂੰ।
ਬਾਕੀ ਇਹ ਤਾਂ ਰਾਤ ਨੂੰ ਅੱਜ ਦੱਸੂਗਾ ਸਾਰਿਆਂ ਨੂੰ ਜੇ ਖਰਾਬ ਕਰੀ ਹਨਾ।
ਪਹਿਲੀ ਪਹਿਲੀ ਵਾਰੀ ਗੋਭੀ ਖਾਧੀ ਆ ਹੁਣ।
ਪਹਿਲੀ ਵਾਰੀ ਗੋਭੀ ਖਾਧੀ। ਹੁਣ ਬੀਬੀ ਠੀਕ ਹੋ ਤੁਸੀਂ?
ਨਹੀਂ, ਉਹਦੇ ਲੈ ਜਾ ਜਾ ਕੇ।
ਸੱਚੋ ਦਵਾਈ ਖਾ ਲੈਂਦੇ।
ਮੈਨੂੰ ਵੀ ਦੇ ਦੇ ਲੱਡੂ ਥੋੜਾ ਜਿਹਾ।
<laughs>